ਅੱਜ ਦੇ ਇਸ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਸ ਸ਼ੋਅ ਦੇ ਵਿੱਚ ਸਭ ਤੋਂ ਪਹਿਲਾ ਮੁੱਦਾ ਜਿਹੜਾ SIR ਦੇ ਤਹਿਤ 6.5 ਕਰੋੜ ਵੋਟਰ ਜਿਹੜੇ ਆ, ਉਹਨਾਂ ਦੇ ਨਾਂ ਜਿਹੜੇ ਆ ਉਹ ਵੱਖ-ਵੱਖ ਸਟੇਟਾਂ ਵਿੱਚ ਉਹ ਕੱਟੇ ਗਏ ਆ, ਉਹਨਾਂ ਬਾਰੇ ਤੁਹਾਡੇ ਨਾਲ ਵੇਰਵਾ ਸਾਂਝਾ ਕਰਾਂਗੇ। ਔਰ ਉਸ ਤੋਂ ਉਪਰੰਤ ਸਾਡੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਸਟੇਟ ਲੈਵਲ ਦੀਆਂ ਨਹੀਂ, ਸੈਂਟਰ ਲੈਵਲ ਦੀਆਂ, ਉਹ ਉਹਨਾਂ ਨੂੰ ਕਿਹੜਾ ਔਰ ਕਿੰਨਾ ਕਿੰਨਾ ਚੰਦਾ ਜਿਹੜਾ ਆ ਉਹ ਇਲੈਕਟੋਰਲ ਟਰਸਟ ਵੱਲੋਂ ਉਹ ਮਿਲਿਆ ਆ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਔਰ ਇਸ ਤੋਂ ਉਪਰੰਤ ਹਾਈ ਕੋਰਟ ਨੇ ਇੱਕ ਫੈਸਲਾ ਦਿੱਤਾ ਆ ਕਿ ਮੈਰਿਟ ਦੇ ਬਾਵਜੂਦ ਵੀ ਕਿਸੇ ਸਟੂਡੈਂਟ ਦਾ ਜਿਹੜਾ ਦਾਖਲਾ ਆ ਉਹ ਰੋਕਣਾ ਗਲਤ ਹੈ। ਇਸ ਫੈਸਲੇ ਸੰਬੰਧੀ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ। ਔਰ ਪਾਕਿਸਤਾਨ ਦੀ ਇੱਕ ਜਿਹੜੀ ਇਨਫੋਰਮੇਸ਼ਨ ਹੈ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਪਿਛਲੇ 2 ਸਾਲਾਂ ਵਿੱਚ 5000 ਡਾਕਟਰ ਤੇ 11,000 ਇੰਜੀਨੀਅਰ ਨੇ ਉਹ ਪਾਕਿਸਤਾਨ ਤੋਂ ਹਿਜਰਤ ਕੀਤੀ ਆ। ਮਤਲਬ ਕਹਿਣ ਦਾ ਕਿ ਉਹ ਆਪਣਾ ਦੇਸ਼ ਛੱਡ ਕੇ ਕਿਸੇ ਦੂਜੇ ਦੇਸ਼ਾਂ ਦੇ ਵਿੱਚ ਚਲੇ ਗਏ ਆ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਔਰ ਉਸ ਤੋਂ ਉਪਰੰਤ ਇੱਕ ਇਮੀਗ੍ਰੇਸ਼ਨ ਆਫਿਸ ਦੇ ਵਿੱਚ ਕੋਈ ਜਿਹੜੇ ਬੰਦੇ ਫਿਰੌਤੀ ਮੰਗਣ ਆਏ ਉਹਨਾਂ ਕੋਲੋਂ ਔਰ ਉਹਨਾਂ ਨੇ ਇਮੀਗ੍ਰੇਸ਼ਨ ਆਫਿਸ ਦੇ ਉੱਤੇ ਗੋਲੀਆਂ ਦੀ ਵਰਖਾ ਕਰ ਦਿੱਤੀ, ਉਹਦੇ ਬਾਰੇ ਵੀ ਗੱਲ ਕਰਾਂਗੇ। ਔਰ ਇਸ ਤੋਂ ਬਾਅਦ ਇੱਕ NRI ਨੇ ਕਿਸੇ ਨੂੰ ਹਾਇਰ ਕਰਕੇ ਜਾਂ ਉਹਨੂੰ ਕਹਿ ਲਓ ਕੋਈ ਫਿਰੌਤੀ ਦੇ ਕੇ ਕਿਸੇ ਆਦਮੀ ਦਾ ਉਹ ਕਤਲ ਕਰਵਾਇਆ ਆ ਜਲੰਧਰ ਜ਼ਿਲ੍ਹੇ ਦੇ ਵਿੱਚ, ਉਹਦੇ ਬਾਰੇ ਵੀ ਤੁਹਾਡੇ ਨਾਲ ਗੱਲ ਕਰਾਂਗੇ। ਔਰ ਅੰਤ ਦੇ ਵਿੱਚ ਜੇਕਰ ਸਮਾਂ ਹੋਇਆ ਤੇ ਇੱਕ ਦੁਕਾਨਦਾਰ ਨੇ ਬੜੀ ਹਿੰਮਤ ਤੇ ਦਲੇਰੀ ਦੇ ਨਾਲ ਜਿਹੜੀ ਉਹਦੀ ਦੁਕਾਨ ਦੇ ਉੱਤੇ ਕੋਈ ਫਿਰੌਤੀ ਮੰਗਣ ਵਾਲੇ ਗੁੰਡੇ ਕਹਿ ਲਓ ਉਹਨਾਂ ਨੂੰ ਜਾਂ ਉਹਨਾਂ ਨੂੰ ਕੁਝ ਲੁਟੇਰੇ ਕਹਿ ਲਓ, ਉਹ ਆਏ ਸੀਗੇ ਪਿਸਤੌਲਾਂ ਦੇ ਨਾਲ ਲੈਸ ਹੋ ਕੇ, ਦੋ ਲੁਟੇਰੇ ਸੀਗੇ। ਉਹਨਾਂ ਦੀ ਜਿਹੜੀ ਇੱਛਾ ਸੀ ਉਹਨੂੰ ਕਿਸ ਤਰ੍ਹਾਂ ਬੇਨਕਾਬ ਕੀਤਾ ਉਸ ਦੁਕਾਨਦਾਰ ਨੇ, ਉਹਦੀ ਦਲੇਰੀ ਬਾਰੇ ਵੀ ਤੁਹਾਡੇ ਨਾਲ ਚਰਚਾ ਆਪਾਂ ਕਰਾਂਗੇ। ਲੇਕਿਨ ਆਪਾਂ ਚੱਲਦੇ ਹਾਂ ਪਹਿਲੇ ਵਿਸ਼ੇ ਵੱਲ, ਜਿਹਦੇ ਤਹਿਤ ਜੇਹੜੀ ਸੂਚੀ ਆ, ਵੋਟਰ ਸੂਚੀ, ਉਹਦੇ ਵਿੱਚੋਂ, ਮੈਂ ਆਲ ਇੰਡੀਆ ਲੈਵਲ ਦੀ ਗੱਲ ਕਰ ਰਿਹਾ ਜੀ, ਸੂਚੀ ਚੋਂ ਹਟੇ ਜਿਹੜੇ 6.5 ਕਰੋੜ ਵੋਟਰ ਆ, ਉਹਨਾਂ ਦੇ ਜਿਹੜੇ ਨਾਂ ਆ ਉਹ ਕੱਟੇ ਗਏ ਆ। ਔਰ ਉਹਨਾਂ ਦੇ ਵਿੱਚ ਅੰਡੇਮਾਨ ਨਿਕੋਬਾਰ ਜਿਹੜਾ ਆ, ਉਹਦੇ ਵਿੱਚੋਂ 20.65% ਤੇ ਯੂਪੀ ਵਿੱਚ 18.72% ਜਿਹੜੇ ਨਾਂ ਆ ਵੋਟਰ ਸੂਚੀ ਵਿੱਚੋਂ ਉਹ ਹਟਾ ਦਿੱਤੇ ਗਏ ਆ। ਔਰ ਇਹ ਦੇਖਣਾ ਜੇ ਬਾਕੀ ਆ ਕਿ ਇਹਨਾਂ ਦਾ ਅਸਰ ਕੀ ਹੁੰਦਾ ਆ, ਨੈਗੇਟਿਵ ਹੁੰਦਾ ਆ ਜਾਂ ਪੋਜ਼ਿਟਿਵ ਅਸਰ ਹੁੰਦਾ ਆ, ਜਾਂ ਲੋਕ ਇਹਨੂੰ ਪ੍ਰਵਾਨ ਕਰਦੇ ਆ। ਔਰ ਇਹ ਜਿਹੜਾ ਉੱਤਰ ਪ੍ਰਦੇਸ਼ ਹੈ, ਉਹਦੇ ਵਿੱਚ 2.99 ਕਰੋੜ ਜਿਹੜਾ ਵੋਟਰ ਆ, ਉਹ ਹਟਾ ਦਿੱਤਾ ਗਿਆ। ਔਰ ਕੁੱਲ ਵੋਟ ਕਿੰਨਾ ਆ ਉੱਥੇ? 15.44 ਕਰੋੜ। ਤੇ ਵੋਟ ਜਿਹੜੇ ਹਟੇ ਆ, ਉਹ ਵੋਟਰ ਫੀਸਦੀ ਕਿੰਨਾ ਪੈ ਜਾਂਦਾ ਜੀ? 18.72% ਜਿਹੜੇ ਆ ਵੋਟ ਆ, ਉਹ ਉਸ ਸਟੇਟ ਦੇ ਵਿੱਚੋਂ ਕੱਟੇ ਗਏ ਆ। ਔਰ ਰਾਜਸਥਾਨ ਵਿੱਚੋਂ 41.85%, 85 ਲੱਖ ਜਿਹੜੇ ਆ ਵੋਟਰ ਆ, ਉਹ ਕੱਟੇ ਗਏ ਆ। ਔਰ ਕੁੱਲ ਵੋਟ ਜਿਹੜੇ ਆ ਉੱਥੇ 547 ਕਰੋੜ ਆ ਵੋਟ ਉੱਥੇ ਦੇ, ਰਾਜਸਥਾਨ ਦੇ। ਔਰ ਕਿੰਨੇ ਪਰਸੈਂਟ ਜੀ ਉਹਦੇ ਵਿੱਚੋਂ ਕੱਟੇ ਗਏ ਆ? 7.60% ਜਿਹੜੇ ਵੋਟ ਆ ਉਹ ਕੱਟੇ ਗਏ। ਇਸੇ ਤਰ੍ਹਾਂ ਬੰਗਾਲ ਦੀ ਆਪਾਂ ਜੇ ਗੱਲ ਕਰੀਏ ਤੇ 5820 ਲੱਖ ਵੋਟ ਜਿਹੜੇ ਆ ਉੱਥੇ ਕੱਟੇ ਗਏ। ਔਰ 7.66 ਕਰੋੜ ਦੇ ਜਿਹੜੇ ਵੋਟ ਆ ਉਹ ਉੱਥੇ ਕੁੱਲ ਵੋਟ ਆ ਉਹ ਸਟੇਟ ਦੇ ਵਿੱਚ। ਔਰ ਜਿਹੜੇ ਵੋਟ ਦੇ ਨਾਂ ਜਿਹੜੇ ਹਟਾਏ ਗਏ ਆ, ਉਹ 7.60% ਜਿਹੜੇ ਵੋਟਰ ਸੀ, ਉਹਨਾਂ ਦੇ ਨਾਂ ਉੱਥੋਂ ਹਟਾਏ ਗਏ ਆ। ਹੁਣ ਅੱਗੇ ਚੱਲਦੇ ਹਾਂ ਆਪਾਂ ਗੁਜਰਾਤ। ਉੱਥੇ ਜਿਹੜੇ ਕੁੱਲ ਵੋਟ ਹਟਾਏ ਗਏ ਆ, ਉਹ ਹੈ 73.73 ਲੱਖ ਵੋਟ ਜਿਹੜੇ ਆ, ਉਹਨਾਂ ਦੇ ਵੋਟਰ ਜਿਹੜੇ ਆ, ਉਹਨਾਂ ਦੇ ਨਾਂ ਉੱਥੇ ਕੱਟੇ ਗਏ। ਔਰ ਉੱਥੇ ਕੁੱਲ ਵੋਟ ਜਿਹੜੇ ਆ 2025 ਅਕਤੂਬਰ ਤੱਕ ਉਹ ਬਣਦੇ ਆ ਜੀ 5.08 ਕਰੋੜ ਜਿਹੜੇ ਵੋਟ ਆ ਉਹ ਬਣਦੇ ਆ ਜਿਹੜੇ ਕੱਟੇ ਗਏ ਆ। ਔਰ ਕਿੰਨੇ ਪਰਸੈਂਟ ਹੈ? 14.51% ਜਿਹੜੇ ਆ ਵੋਟ ਆ। ਇਸੇ ਤਰ੍ਹਾਂ ਹੀ ਹਾਲ ਹੈ ਕੇਰਲਾ ਦਾ, ਉੱਥੇ 24 ਲੱਖ ਵੋਟ ਆ ਕਟੇ ਗਏ ਆ। 2.79 ਕਰੋੜ ਜਿਹੜੇ ਵੋਟ ਆ, ਉਹ ਟੋਟਲ ਵੋਟ ਆ ਉਸ ਸਟੇਟ ਦੇ, ਔਰ 8 ਪੁਆਇੰਟ ਜਿਹੜੇ 60% ਆ ਵੋਟ ਆ, ਉਹਨਾਂ ਦੇ ਨਾਂ ਜਿਹੜੇ ਆ ਉਹ ਕੱਟੇ ਗਏ ਆ। ਤੇ ਸਰਕਾਰ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ 23 ਸੂਬੇ ਰਹਿ ਗਏ ਆ, ਉਹਨਾਂ ਦੇ ਵਿੱਚ ਵੀ SIR ਲਾਗੂ ਕੀਤੀ ਜਾਵੇਗੀ ਔਰ ਇਹ ਕੇਂਦਰ ਸਰਕਾਰ ਦੇ ਫੈਸਲੇ ਅਨੁਸਾਰ ਹੈ। ਔਰ SIR ਦਾ ਬਹੁਤ ਸਾਰੇ ਲੋਕਾਂ ਨੂੰ ਪਤਾ ਨਹੀਂ ਕਿ SIR ਹੁੰਦਾ ਕੀ ਹੈ। SIR ਦਾ ਮਤਲਬ ਆ ਕਿ ਜਿੰਨੇ ਵੀ ਬੰਦੇ ਉਸ ਇਲਾਕੇ ਦੇ ਵਿੱਚ ਮਾਰੇ ਗਏ ਜਾਂ ਮਰ ਗਏ ਜਾਂ ਉਹ ਆਪਣਾ ਸਟੇਟ ਛੱਡ ਕੇ ਚਲੇ ਗਏ ਜਾਂ ਉਹ ਕਿਸੇ ਹੋਰ ਸਟੇਟ ਵਿੱਚ ਰਹਿਣਾ ਸ਼ੁਰੂ ਕਰ ਗਏ, ਉਹਨਾਂ ਦੀ ਆਇਡੈਂਟੀਫਿਕੇਸ਼ਨ ਕਰਕੇ ਉਹਨਾਂ ਦੇ ਨਾਵਾਂ ਨੂੰ ਕੱਟਣਾ ਦਾ ਮਤਲਬ ਹੈ SIR। SIR ਲਾਗੂ ਉੱਥੇ ਉਹਨਾਂ ਸਟੇਟਾਂ ਵਿੱਚ ਜਿਹੜਾ ਉਹ ਹੁੰਦਾ ਆ। ਔਰ 23 ਸੂਬਿਆਂ ਵਿੱਚ ਆਉਣ ਵਾਲੇ ਸਮੇਂ ਦੇ ਦੌਰਾਨ ਉੱਥੇ ਵੀ SIR ਉੱਥੇ ਲਾਗੂ ਕਰ ਦਿੱਤਾ ਜਾਵੇਗਾ। ਹੁਣ ਦੇਖਣਾ ਇਹ ਆ ਕਿ ਇਹ ਵੋਟਾਂ ਦੀ ਕਟੋ ਕਟੌਤ ਦੇ ਵਿੱਚ ਰੂਲਿੰਗ ਪਾਰਟੀ ਨੂੰ ਫਾਇਦਾ ਹੁੰਦਾ ਆ ਜਾਂ ਆਪੋਜੀਸ਼ਨ ਪਾਰਟੀਆਂ ਨੂੰ ਫਾਇਦਾ ਹੁੰਦਾ ਆ। ਲੇਕਿਨ ਜੇ ਫਾਇਦੇ ਦੇ ਪਿੱਛੇ ਨਾ ਵੀ ਜਾਈਏ ਤਾਂ ਆਪੋਜੀਸ਼ਨ ਪਾਰਟੀਆਂ ਇਸ SIR ਵਿਰੁੱਧ ਕਾਫੀ ਰੋਸ ਜਿਹੜਾ ਉਹ ਪ੍ਰਗਟ ਕਰ ਰਹੀਆਂ ਆ। ਲੇਕਿਨ ਫਿਰ ਵੀ ਦੇਖਣਾ ਅਜੇ ਬਾਕੀ ਆ ਕਿ ਇਸ SIR ਦਾ ਵੱਖ-ਵੱਖ ਸੂਬਿਆਂ ਵਿੱਚੋਂ ਵੋਟਾਂ ਦੇ ਕੱਟੇ ਜਾਣ ਦਾ ਫਾਇਦਾ ਜਾਂ ਨੁਕਸਾਨ ਆਪੋਜੀਸ਼ਨ ਪਾਰਟੀਆਂ ਨੂੰ ਹੁੰਦਾ ਆ ਜਾਂ ਰੂਲਿੰਗ ਪਾਰਟੀ ਨੂੰ ਹੁੰਦਾ ਆ। ਔਰ ਇਸ ਤੋਂ ਬਾਅਦ ਜਿੰਨੀਆਂ ਸਾਡੀਆਂ ਨੈਸ਼ਨਲ ਪੋਲੀਟੀਕਲ ਪਾਰਟੀਆਂ ਆ, ਉਹਨਾਂ ਨੂੰ ਇਲੈਕਟੋਰਲ ਜਿਹੜੇ ਟਰਸਟ ਤੋਂ ਪੈਸਾ ਜਿਹੜਾ ਆ, ਜਿਹਨੂੰ ਉਹ ਪੋਲੀਟੀਕਲ ਚੰਦਾ ਕਹਿ ਲਓ ਜਾਂ ਕੁਝ ਵੀ ਕਹਿ ਲਓ, ਇਹ 3811 ਕਰੋੜ ਰੁਪਏ ਦਾ ਚੰਦਾ ਜਿਹੜਾ ਉਹ ਇਹਨਾਂ ਪਾਰਟੀਆਂ ਨੂੰ ਮਿਲਿਆ ਆ। ਔਰ ਭਾਜਪਾ ਨੂੰ ਸਭ ਤੋਂ ਵੱਧ ਜਿਹੜਾ ਚੰਦਾ ਆ ਇਹਨਾਂ ਨੇ ਇਕੱਠਾ ਕੀਤਾ, ਉਹ 3112 ਕਰੋੜ ਰੁਪਏ ਦੀ ਰਕਮ ਹੈ। ਔਰ ਕਾਂਗਰਸ ਨੂੰ ਸਿਰਫ 299 ਕਰੋੜ ਰੁਪਏ ਦੇ ਉੱਪਰ ਹੀ ਸਬਰ ਕਰਨਾ ਪਿਆ। ਲੇਕਿਨ ਭਾਜਪਾ ਨੂੰ ਹਿੰਦੁਸਤਾਨ ਵਿੱਚੋਂ ਸਭ ਤੋਂ ਜ਼ਿਆਦਾ ਜਿਹੜਾ ਚੰਦਾ ਉਹ ਮਿਲਿਆ। ਲੇਕਿਨ ਇਸ ਤੋਂ ਉਪਰੰਤ ਜਿਹੜੀ ਸੁਪਰੀਮ ਕੋਰਟ ਦੀ ਪਾਬੰਦੀ ਤੋਂ ਬਾਅਦ ਵੀ ਪਹਿਲੇ ਵਿੱਤੀ ਵਰਸ਼, ਜਿਹੜਾ ਫਾਈਨੈਂਸ਼ੀਅਲ ਈਅਰ ਹੁੰਦਾ ਆ ਸਾਲ 2024-25 ਚ, ਰਾਜਨੀਤਿਕ ਪਾਰਟੀਆਂ ਵੱਲੋਂ ਇਸ ਟਰਸਟਾਂ ਦੇ ਜ਼ਰੀਏ 3811 ਕਰੋੜ ਰੁਪਏ ਦਾ ਚੰਦਾ ਜਿਹੜਾ ਉਹ ਟੋਟਲ ਮਿਲਿਆ ਆ ਔਰ ਉਹਦੇ ਵਿੱਚ ਇਹ ਜਿਹੜੀ ਸੱਤਾਧਾਰੀ ਭਾਜਪਾ ਆ, ਉਹਨਾਂ ਨੂੰ 3112 ਕਰੋੜ ਰੁਪਏ ਇੱਕੋ ਹੀ ਪਾਰਟੀ ਨੂੰ ਮਿਲੇ ਆ ਔਰ ਇਹ ਕੁੱਲ ਫੰਡ ਦਾ ਕਰੀਬ 82% ਹੈ। ਜਿੰਨਾ ਕੁੱਲ ਫੰਡ ਹੈ, ਉਹਦਾ 82% ਕੇਵਲ ਭਾਜਪਾ ਨੂੰ ਮਿਲਿਆ ਆ। ਔਰ ਇਹਦੇ ਰਿਪੋਰਟ ਦੇ ਅਨੁਸਾਰ ਜਿੰਨਾ ਵਿੱਚ ਬਾਕੀ ਸਾਰੀਆਂ ਪਾਰਟੀਆਂ ਨੂੰ ਮਿਲਾ ਕੇ ਕਰੀਬ ਕਰੀਬ 400 ਕਰੋੜ ਰੁਪਏ, ਮਤਲਬ 10%, 80% ਮਿਲਿਆ ਆ ਭਾਜਪਾ ਨੂੰ ਕੱਲੀ ਨੂੰ ਔਰ 10% ਜਿਹੜਾ ਫੰਡ ਹੈ ਉਹ ਕਿ ਬਾਕੀ ਰਹਿੰਦਾ ਫੰਡ ਹੈ ਉਹ ਦੂਸਰੀਆਂ ਪਾਰਟੀਆਂ ਨੂੰ ਮਿਲਿਆ। ਇਸ ਵਿੱਚੋਂ ਭਾਵੇਂ ਕਾਂਗਰਸ ਨੂੰ 299 ਕਰੋੜ ਰੁਪਏ ਮਿਲੇ ਆ, ਜੋ ਕਿ ਕੁੱਲ ਚੰਦੇ ਦਾ 8% ਤੋਂ ਵੀ ਘੱਟ ਹੈ। ਇਸੇ ਕਰਕੇ 20 ਦਸੰਬਰ ਤੱਕ ਦੇ ਅੰਕੜਿਆਂ ਅਨੁਸਾਰ ਚੋਣ ਕਮਿਸ਼ਨ ਦੇ ਕੋਲ 19 ਵਿੱਚੋਂ 13 ਜਿਹੜੇ ਟਰਸਟ ਦੀ ਰਿਪੋਰਟ ਮੌਜੂਦ ਹੈ, ਉਸ ਅਨੁਸਾਰ ਪੰਜ ਟਰਸਟਾਂ ਨੂੰ 2024-25 ਦੇ ਵਿੱਚ ਕੁੱਲ 3811 ਕਰੋੜ ਰੁਪਏ ਦਿੱਤੇ ਗਏ, ਚੰਦਾ ਦਿੱਤਾ ਗਿਆ ਔਰ 23-24 ਚ 1218 ਕਰੋੜ ਦੇ ਮੁਕਾਬਲੇ ਤੇ 200% ਤੋਂ ਮਿਆਦੀ ਜਿਹੜਾ ਤਿੰਨ ਗੁਣਾ, ਉਹ ਜ਼ਿਆਦਾ ਤਿੰਨ ਗੁਣਾ ਆ। ਹੁਣ ਇਹ ਵੀ ਇੱਕ ਹਮਾਕਤ ਵਾਲੀ ਗੱਲ ਹੈ ਕਿ ਜਿਹੜਾ ਚੰਦਾ ਸਾਰਿਆਂ ਨੂੰ ਪਾਰਟੀ ਦੀ ਸਟਰੈਂਥ ਅਨੁਸਾਰ ਮਿਲਣਾ ਚਾਹੀਦਾ ਸੀ, ਉਹ ਚੰਦਾ ਜਿਹੜਾ 80% ਤੇ ਇਕੱਲੀ ਰੂਲਿੰਗ ਪਾਰਟੀ ਲੈ ਗਈ ਭਾਜਪਾ ਔਰ 8% ਜਿਹੜਾ ਆ ਉਹ ਕਾਂਗਰਸ ਨੂੰ ਮਿਲ ਸਕਿਆ ਔਰ ਜਿਹੜਾ ਬਾਕੀ ਦਾ ਆ ਉਹ ਦੂਸਰੀਆਂ ਛੋਟੀਆਂ ਛੋਟੀਆਂ ਪਾਰਟੀਆਂ ਨੂੰ ਮਿਲਿਆ ਹੋਏਗਾ। ਸੋ ਇਹ ਵੀ ਬੜੀ ਇੱਕ ਅਚੰਭੇ ਵਾਲੀ ਗੱਲ ਹੈ ਕਿ ਇੱਕੋ ਦੇਸ਼ ਦੀ ਪਾਰਟੀ 80% ਚੰਦਾ ਜਿਹੜਾ ਉਹ ਇਕੱਲੀ ਲੈ ਗਈ ਹੋਵੇ। ਸੋ ਇਹ ਚੰਦਾ ਦੇਣ ਵਾਲਿਆਂ ਦਾ ਜਾਂ ਚੰਦਾ ਲੈਣ ਵਾਲਿਆਂ ਦੀ ਮਰਜ਼ੀ ਆ, ਲੇਕਿਨ ਇਹ ਸਿਰਫ ਇੱਕ ਜਾਣਕਾਰੀ ਮਾਤਰ ਤੁਹਾਨੂੰ ਦੱਸਿਆ ਗਿਆ ਆ। ਇਹਦੇ ਵਿੱਚ ਨਾ ਤਾਂ ਤੁਹਾਡੇ ਕਰਨ ਲਈ ਕੁਛ ਹੈ, ਨਾ ਮੇਰੇ ਕਰਨ ਲਈ ਕੁਛ ਹੈ, ਲੇਕਿਨ ਜੇਕਰ ਕਰਨਾ ਆ ਤਾਂ ਉਹ ਸਰਕਾਰੀ ਤੌਰ ਤੇ ਹੋ ਸਕਣਾ ਆ ਜਾਂ ਪੋਲੀਟੀਕਲ ਤੌਰ ਦੇ ਉੱਤੇ ਹੋ ਸਕਣਾ ਆ, ਇਹ ਦੇਖਣਾ ਅਜੇ ਜਿਹੜਾ ਉਹ ਬਾਕੀ ਆ। ਹੁਣ ਅਗਲੀ ਗੱਲ ਜਿਹੜੀ ਆ ਕਿ ਜਲੰਧਰ ਦੇ ਵਿੱਚ اک NRI ਆ, ਉਹ ਜਿਹੜਾ ਅਮਰੀਕਾ ਵਿੱਚ ਵੀ ਰਹਿੰਦਾ ਆ, ਔਰ ਉਹਨੇ اک ਆਦਮੀ ਨੂੰ ਮਾਰਨ ਦੇ ਲਈ ਕਿਸੇ ਨੂੰ ਫਿਰੌਤੀ ਕਹਿ ਲਓ ਜਾਂ ਉਹਨੂੰ ਹਾਇਰ ਕੀਤਾ ਕਹਿ ਲਓ, ਕੀਤਾ ਸੀ। ਔਰ ਉਹਦਾ ਜਿਹੜਾ ਅਕਿਊਜ਼ਡ ਹੈ, ਜਿਹਨੇ ਉਹ ਹਾਇਰ ਕੀਤਾ ਮਰਡਰ ਕਰਨ ਦੇ ਲਈ, ਉਹਦਾ ਨਾਂ ਹੈਗਾ ਆ ਜਗਪ੍ਰੀਤ ਸਿੰਘ, ਔਰ ਉਹਨੂੰ ਜੱਗੀ ਜੱਗੀ ਵੀ ਕਹਿੰਦੇ ਆ। ਔਰ ਰਾਜੇਵਾਲ ਪਿੰਡ ਤੋਂ ਸ਼ਾਹਕੋਟ ਸਬ ਡਿਵੀਜ਼ਨ ਦਾ ਉਹ ਰਹਿਣ ਵਾਲਾ ਆ। ਲੇਕਿਨ ਜਿਹੜਾ ਮਰਨ ਵਾਲਾ ਆ, ਉਹਦਾ ਨਾਂ ਹੈ ਸੰਦੀਪ ਹੰਸ, ਜਿਹਨੂੰ ਜਿਹੜਾ ਇਸ ਆਦਮੀ ਨੇ ਮਰਵਾਇਆ ਆ। ਔਰ ਪਤਾ ਨਹੀਂ ਕਿਉਂ ਅਸੀਂ ਇੱਕ ਪਾਸੇ ਇਹ ਸ਼ਿਕਾਇਤ ਕਰਦੇ ਹਾਂ ਕਿ ਦੇਖੋ ਜੀ, NRI ਪਰਿਵਾਰ ਜਦੋਂ ਇੰਡੀਆ ਜਾਂਦੇ ਆ, ਖਾਸ ਤੌਰ ਤੇ ਪੰਜਾਬ ਜਦੋਂ ਜਾਂਦੇ ਆ, ਤਾਂ ਉਹਨਾਂ ਦੇ ਨਾਲ ਵਧੀਆ ਸਲੂਕ ਨਹੀਂ ਹੁੰਦਾ, ਉਹਨਾਂ ਦੇ ਨਾਲ ਜ਼ਿਆਦਤੀਆਂ ਹੁੰਦੀਆਂ ਆ। ਔਰ ਦੂਸਰੇ ਪਾਸੇ ਅਸੀਂ ਕਿਸੇ ਨੂੰ ਹਾਇਰ ਕਰਕੇ ਕਿਸੇ ਆਦਮੀ ਦਾ ਕਤਲ ਕਰਵਾ ਦਿੰਦੇ ਆ, ਇਹ ਵੀ ਬੜੀ ਮਾੜੀ ਗੱਲ ਹੈ। ਔਰ ਜੇਕਰ ਅਸੀਂ ਚਾਹੁੰਦੇ ਹਾਂ ਕਿ ਸਾਡੇ ਨਾਲ ਉੱਥੇ ਵਧੀਆ ਸਲੂਕ ਹੋਵੇ, ਉੱਥੇ ਦੀ ਸਰਕਾਰ ਵਧੀਆ ਤਰੀਕੇ ਨਾਲ ਸਾਡੇ ਨਾਲ ਵਰਤਾਓ ਕਰੇ, ਔਰ ਪੰਜਾਬ ਪੁਲਿਸ ਬਾਰੇ ਜਿਹੜੀਆਂ ਸ਼ਿਕਾਇਤਾਂ NRI ਵਰਗ ਨੂੰ ਹੈਗੀਆਂ ਆ, ਉਹ ਵੀ ਅੱਗੇ ਵਾਸਤੇ ਸ਼ਿਕਾਇਤਾਂ ਨਾ ਕਰਨ, ਤਾਂ ਘੱਟੋ ਘੱਟ ਉਹਨਾਂ ਨੂੰ ਆਪਣੀ ਜਿਹੜੀ ਆ ਇਮੇਜ ਆ, ਉਹ ਸਾਫ਼ ਸੁਥਰੀ ਰੱਖਣੀ ਚਾਹੀਦੀ ਆ। ਇਹ ਨਹੀਂ ਕਿ ਫਲਾਣੇ ਦੇ ਨਾਲ ਉਹਦੀ ਲਾਗਤ ਹੈ, ਕਿਸੇ ਬੰਦੇ ਨੂੰ ਹਾਇਰ ਕਰੋ ਔਰ ਉਹਨੂੰ ਕਤਲ ਕਰਵਾ ਦਿਓ। ਇਹ ਕਿੱਥੋਂ ਦੀ ਸਿਆਣਪ ਹੈ? ਅਸੀਂ ਇਸ ਗੱਲ ਦੀ ਪੂਰੀ ਨਿਖੇਧੀ ਕਰਦੇ ਹਾਂ ਔਰ ਇਹ ਵੀ ਆਸ ਕਰਦੇ ਹਾਂ ਕਿ ਕੋਈ ਵੀ ਸਾਡਾ NRI ਭੈਣ ਭਰਾ ਇਹੋ ਜਿਹਾ ਕਦਮ ਅੱਗੇ ਵਾਸਤੇ ਨਾ ਚੁੱਕੇ। ਇਹੋ ਹੀ ਸਾਡੀ ਉਹਨਾਂ ਕੋਲੋਂ ਮੰਗ ਹੈ ਔਰ ਇਹੋ ਜਿਹੀ ਗੱਲ ਹੀ ਹੋਣੀ ਚਾਹੀਦੀ ਹੈ। ਔਰ ਅੱਗੇ ਅਗਲੀ ਗੱਲ ਜਿਹੜੀ ਆ, ਗੁਰਦਾਸਪੁਰ ਦੇ ਵਿੱਚ ਇੱਕ ਇਮੀਗ੍ਰੇਸ਼ਨ ਆਫਿਸ ਹੈ, ਪ੍ਰਾਈਵੇਟ ਆਫਿਸ ਹੈ, ਉੱਥੇ ਦਫ਼ਤਰ ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਔਰ ਦੋ ਆਦਮੀ ਜਿਹੜੇ ਆ ਉੱਥੇ ਆਏ ਔਰ ਉਹਨਾਂ ਨੇ ਗੋਲੀਆਂ ਚਲਾਈਆਂ ਔਰ ਉਹਨਾਂ ਕੋਲੋਂ 50 ਲੱਖ ਦੀ ਫਿਰੌਤੀ ਲਈ। ਉਹ ਜਿਹੜੇ ਦੋ ਬੰਦੇ ਸੀ, ਉਹ ਪਹਿਲਾਂ ਵੀ ਫੋਨ ਕਰਦੇ ਰਹੇ ਔਰ ਗੋਲੀਆਂ ਚਲਾਉਣ ਵਾਲੇ ਦਿਨ ਵੀ ਉਹ ਫਿਰੌਤੀ ਮੰਗਦੇ ਰਹੇ। ਔਰ ਇਹ ਵੀ ਇੱਕ ਪੰਜਾਬ ਦੇ ਹਾਲਾਤ ਆ, ਕਿੰਨੇ ਮਾੜੇ ਹੋ ਗਏ ਆ ਕਿ ਆਦਮੀ ਕੋਈ ਵਧੀਆ ਤਰੀਕੇ ਦੇ ਨਾਲ ਆਪਣਾ ਬਿਜ਼ਨਸ ਨਹੀਂ ਕਰ ਸਕਦਾ, ਕੋਈ ਉੱਥੇ ਦਿਨ ਨੂੰ ਜਾਂ ਰਾਤ ਨੂੰ ਆਪਣੇ ਘਰ ਤੋਂ ਬਾਹਰ ਨਹੀਂ ਨਿਕਲ ਸਕਦਾ। ਔਰ ਬਹੁਤ ਸਾਰੇ ਲੋਕਾਂ ਦਾ ਇਹ ਕਹਿਣਾ ਆ ਕਿ ਜੇਕਰ ਲੋਕ ਬਾਹਰ ਨਿਕਲਦੇ ਆ ਤਾਂ ਉਹਨਾਂ ਨੂੰ ਵਾਪਸ ਆਪਣੇ ਘਰਾਂ ਨੂੰ ਆਉਣ ਲਈ ਕੋਈ ਤਸੱਲੀ ਨਹੀਂ ਹੁੰਦੀ ਕਿ ਉਹ ਸਹੀ ਸਲਾਮਤ ਆਪਣੇ ਘਰਾਂ ਨੂੰ ਵਾਪਸ ਆ ਸਕਣਗੇ। ਔਰ ਜੇਕਰ ਇਹੋ ਹੀ ਸਿਚੁਏਸ਼ਨ ਹੈ ਪੰਜਾਬ ਦੀ, ਲਾਅ ਐਂਡ ਆਰਡਰ ਦੀ ਇਹੋ ਜਿਹੀ ਹਾਲਾਤ ਹੈ, ਤਾਂ ਮੈਂ ਸਮਝਦਾ ਹਾਂ ਕਿ ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਨੂੰ ਇਸ ਸੰਬੰਧੀ ਜ਼ਰੂਰ ਧਿਆਨ ਦੇਣਾ ਚਾਹੀਦਾ ਆ ਔਰ ਲਾਅ ਐਂਡ ਆਰਡਰ the situation ਨੂੰ ਹੋਰ ਵਧੀਆ ਬਣਾਉਣ ਦੇ ਲਈ ਹਰ ਸੰਭਵ ਜਿਹੜਾ ਯਤਨ ਆ ਉਹ ਕਰਨਾ ਚਾਹੀਦਾ ਆ। ਹੁਣ ਅਗਲੀ ਗੱਲ ਜਿਹੜੀ ਆ ਉਹ ਜਲੰਧਰ ਦੀ ਆ। ਜਲੰਧਰ ਦੇ ਵਿੱਚ ਜਿਹੜੀ ਸਥਾਨਕ ਸ਼ਾਸਤਰੀ ਨਗਰ ਆ, ਜੇਪੀ ਨਗਰ ਰੋਡ ਦੇ ਉੱਤੇ, ਉੱਥੇ ਇੱਕ ਗਹਿਣਿਆਂ ਦੀ ਦੁਕਾਨ ਹੈ। ਉਹਦੇ ਵਿੱਚ ਵੀ ਦੋ ਲੁਟੇਰੇ ਆਏ ਔਰ ਉਹਨਾਂ ਨੇ ਆਣ ਕੇ ਬੁੱਕਲ ਮਾਰੀ ਸੀ ਔਰ ਉਹਦੇ ਵਿੱਚ ਹੀ ਉਹਨਾਂ ਨੇ ਆਪਣੇ ਹਥਿਆਰ ਜਿਹੜੇ ਆ ਉਹ ਲੁਕੋਏ ਹੋਏ ਸਨ। ਔਰ ਪਹਿਲਾਂ ਤਾਂ ਉਹ ਕੋਈ, ਕਿਉਂਕਿ ਗਹਿਣਿਆਂ ਦੀ ਦੁਕਾਨ ਸੀ, ਉੱਥੇ ਉਹ ਬ੍ਰੈਸਲੇਟ ਜਿਹੜੇ ਹੱਥ ਨੂੰ ਪਾਉਣ ਵਾਲੇ ਆ ਮੇਰੇ ਖਿਆਲ ਹੁੰਦੇ, ਉਹ ਮੰਗਦੇ ਰਹੇ। ਲੇਕਿਨ ਉਹ ਦੁਕਾਨਦਾਰ ਨੂੰ ਪਤਾ ਚੱਲ ਗਿਆ ਕਿ ਇਹ ਲੁਟੇਰੇ ਆ ਜਾਂ ਇਹ ਸਾਡੇ ਕੋਲੋਂ ਫਿਰੌਤੀ ਮੰਗਣ ਆਏ ਆ, ਤਾਂ ਉਹਨੇ ਕਿਹਾ ਵੀ ਅਜੇ ਅੱਜ ਤਾਂ ਸਾਡੇ ਕੋਲ ਕੋਈ ਬ੍ਰੇਸਲੇਟ ਵਗੈਰਾ ਕੋਈ ਮੌਜੂਦ ਨਹੀਂ ਹੈਗਾ, ਲੇਕਿਨ ਤੁਹਾਨੂੰ ਕੱਲ੍ਹ ਪਰਸੋਂ ਤੱਕ ਜ਼ਰੂਰ ਮੈਨੇਜ ਕਰ ਦੇਵਾਂਗੇ। ਔਰ ਉਹ ਜਾਣ ਲੱਗੇ, ਉੱਥੇ ਪਿਸਤੌਲਾਂ ਦੇ ਨਾਲ ਜਿਹੜੇ ਲੈਸ ਹੋ ਕੇ ਆਏ ਸਨ, ਉਹ ਉੱਥੇ ਗੋਲੀਆਂ ਚਲਾਉਂਦੇ ਹੋਏ ਵਾਪਸ ਚਲੇ ਗਏ। ਲੇਕਿਨ ਇਹਦੇ ਵਿੱਚ ਇੱਕ ਸੁਖਾਵੀਂ ਗੱਲ ਇਹ ਹੋਈ ਕਿ ਕਿਸੇ ਵੀ ਧਿਰ ਦਾ ਕੋਈ ਜਾਨੀ ਨੁਕਸਾਨ ਜਿਹੜਾ ਔਰ ਮਾਲੀ ਨੁਕਸਾਨ ਵੀ ਨਹੀਂ ਹੋਇਆ, ਔਰ ਇਹ ਇੱਕ ਬੜੀ ਤਸੱਲੀ ਵਾਲੀ ਗੱਲ ਸੀ। ਲੇਕਿਨ ਇਹ ਜਿਹੜੇ ਮੁੰਡੇ ਲੁਟੇਰੇ ਬਣ ਕੇ ਵੱਖ-ਵੱਖ ਥਾਵਾਂ ਤੇ ਪੈਸੇ ਲੁੱਟਣ ਜਾਂ ਫਿਰੌਤੀਆਂ ਮੰਗਣ ਲਈ ਜਾਂਦੇ ਆ, ਇਹ ਸਮਾਜ ਦੇ ਉਹਨਾਂ ਵਰਗਾਂ ਦੇ ਨਾਲ ਸੰਬੰਧਿਤ ਹੈ ਜਿਨ੍ਹਾਂ ਨੇ ਨਾ ਜੀਣਾ ਆ, ਨਾ ਜਿਊਣ ਦੇਣਾ ਆ, ਔਰ ਇਹ ਲੋਕਾਂ ਦਾ ਕੋਈ ਕਿਰਦਾਰ ਨਹੀਂ ਹੁੰਦਾ। ਲੇਕਿਨ ਫਿਰ ਵੀ ਅੱਜ ਜਿਹੜਾ ਲੁਟੇਰਾ ਵਰਗ ਆ, ਉਹਦੇ ਵਿੱਚ ਇਹੋ ਜਿਹੇ ਨੌਜਵਾਨ ਵੀ ਸ਼ਾਮਲ ਹੈ ਜਿਨ੍ਹਾਂ ਕੋਲ ਨਾ ਨੌਕਰੀ ਆ, ਨਾ ਕੰਮ ਕਰਨ ਨੂੰ ਕੋਈ ਹੋਰ ਚੀਜ਼ ਹੈ। ਸੋ ਉਹ ਅੱਕ ਕੇ ਫੇਰ ਇਸ ਪਾਸੇ ਹੀ ਹੋ ਤੁਰਦੇ ਆ, ਜੇਹੜੀ ਬੜੀ اک ਮਾੜੀ ਚੀਜ਼ ਹੈ। ਇਹੋ ਜਿਹੇ ਨੌਜਵਾਨਾਂ ਨੂੰ ਰੁਜ਼ਗਾਰ ਦੇਣਾ ਚਾਹੀਦਾ ਆ। ਰੁਜ਼ਗਾਰ ਉੱਪਰ ਲਾ ਕੇ ਉਹਨਾਂ ਦਾ ਭਵਿੱਖ ਜਿਹੜਾ ਉਹ ਸਰਕਾਰ ਨੂੰ ਵਧੀਆ ਬਣਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ, ਤਾਂ ਕਿ ਉਹ ਭਵਿੱਖ ਵਿੱਚ ਇਹੋ ਜਿਹੇ ਕ੍ਰਾਈਮ ਜਿਹੜੇ ਆ ਉਹ ਕਰਨ ਤੋਂ ਬਾਜ਼ ਆ ਸਕਣ। ਲਾਸਟ ਦੇ ਵਿੱਚ ਜਿਹੜੀ ਗੱਲ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ ਹਾਂ, ਉਹ ਹੈ ਪਾਕਿਸਤਾਨ ਦੀ, ਕਿ ਪਿਛਲੇ 2 ਸਾਲਾਂ ਵਿੱਚ 5000 ਡਾਕਟਰ ਤੇ 11,000 ਜਿਹੜੇ ਆ ਇੰਜੀਨੀਅਰ ਆ, ਇਹ ਆਪਣਾ ਦੇਸ਼ ਛੱਡ ਕੇ ਦੂਜੇ ਦੇਸ਼ਾਂ ਨੂੰ ਚਲੇ ਗਏ ਆ ਹੋਰ ਆਪਣੇ ਵਧੀਆ ਭਵਿੱਖ ਦੇ ਲਈ। ਔਰ ਇਹ ਵੀ ਇੱਕ ਬੜੀ ਅਜੀਬ ਗੱਲ ਹੈ ਕਿ ਇਹ ਜਿੰਨੀ ਮੈਂ ਨਫਰੀ ਦੱਸੀ ਆ, ਇਹ ਕੇਵਲ ਤੇ ਕੇਵਲ 2 ਸਾਲਾਂ ਦੇ ਵਿੱਚ ਹੀ ਆਪਣਾ ਦੇਸ਼ ਜਿਹੜਾ ਉਹ ਛੱਡ ਗਏ ਆ। ਔਰ ਇਹਨਾਂ ਵਿੱਚ 13,000 ਜਿਹੜੇ ਆ ਉਹ ਚਾਰਟਰਡ ਅਕਾਊਂਟੈਂਟ ਵੀ ਸ਼ਾਮਲ ਆ, ਔਰ ਉਹ ਵੀ ਪਾਕਿਸਤਾਨ ਛੱਡ ਕੇ ਦੂਜੇ ਦੇਸ਼ਾਂ ਵਿੱਚ ਚਲੇ ਗਏ ਆ, ਆਪੋ ਆਪਣਾ ਰੁਜ਼ਗਾਰ ਜਾਂ ਆਪੋ ਆਪਣਾ ਭਵਿੱਖ ਜਿਹੜਾ ਉਹ ਵਧੀਆ ਬਣਾਉਣ ਦੇ ਲਈ। ਔਰ ਇਹ ਵੀ ਦੱਸਿਆ ਜਾ ਰਿਹਾ ਆ ਕਿ ਉੱਥੇ ਇੰਟਰਨੈਟ ਦੀ ਬਹੁਤ ਇੱਕ ਵੱਡੀ ਸਮੱਸਿਆ ਆ, ਜਿਹਦੇ ਕਰਕੇ ਜਿਹੜੇ ਕਾਰੋਬਾਰ ਆ ਜਾਂ ਨੌਕਰੀ ਪੇਸ਼ਾ ਲੋਕ ਆ, ਉਹਨਾਂ ਦੇ ਕੰਮਕਾਰ ਵੀ ਜਿਹੜੇ ਆ ਉਹ ਪ੍ਰਭਾਵਿਤ ਹੁੰਦੇ ਆ। ਔਰ ਇਹ ਜਿਹੜਾ ਇੰਟਰਨੈਟ ਵਾਰ-ਵਾਰ ਉੱਥੇ ਬੰਦ ਹੁੰਦਾ ਆ, ਔਰ ਇਹਦੇ ਨਾਲ 1.62 ਅਰਬ ਡਾਲਰ ਦਾ ਜਿਹੜਾ ਅੱਜ ਤੱਕ ਨੁਕਸਾਨ ਹੈ, ਉਹ ਪਾਕਿਸਤਾਨ ਦਾ ਹੋ ਚੁੱਕਾ। ਇਹ ਵੀ ਬੜੀ ਇੱਕ ਅਜੀਬ ਗੱਲ ਹੈ। ਔਰ ਜਿਹੜੀਆਂ 23,70,000 ਫ੍ਰੀਲਾਂਸ ਨੌਕਰੀਆਂ ਆ, ਉਹ ਵੀ ਖਤਰੇ ਵਿੱਚ ਉਹ ਪੈ ਗਈਆਂ ਆ। ਔਰ ਪਾਕਿਸਤਾਨ ਸਰਕਾਰ ਨੂੰ, ਹੋਰ ਸਮਾਜ ਦੀ ਸੇਵਾ ਕਰਨ ਵਾਲੇ ਲੋਕਾਂ ਨੂੰ ਇਸ ਗੱਲ ਦਾ ਫਿਕਰ ਹੈ ਕਿ ਅਗਰ ਇਸੇ ਹੀ ਰਫ਼ਤਾਰ ਦੇ ਨਾਲ ਪਾਕਿਸਤਾਨ ਨੂੰ ਨੌਜਵਾਨ ਛੱਡ ਕੇ ਦੂਸਰੇ ਦੇਸ਼ਾਂ ਵਿੱਚ ਜਾਂਦੇ ਰਹੇ, ਤੇ ਇੱਕ ਦਿਨ ਐਸਾ ਆਵੇਗਾ ਜਦੋਂ ਪਾਕਿਸਤਾਨ ਦੀ ਧਰਤੀ ਉੱਤੋਂ ਲੋਕ ਜਿਹੜੇ ਆ ਜਾਂ ਉਹਨਾਂ ਦੀ ਆਬਾਦੀ ਜਿਹੜੀ ਆ ਉਹ ਨਾ ਹੋਣ ਦੇ ਬਰਾਬਰ ਰਹਿ ਜਾਵੇਗੀ। ਸੋ ਇਸੇ ਗੱਲ ਦੇ ਨਾਲ ਅੱਜ ਮੈਂ ਇਹ ਇੱਥੇ ਦਾ ਬੁਲੇਟਿਨ ਜਿਹੜਾ ਇੱਥੇ ਹੀ ਸਮਾਪਤ ਕਰਦਾ ਹਾਂ। ਕੱਲ੍ਹ ਨੂੰ ਫੇਰ ਹੋਰ ਕਿਸੇ ਵਿਸ਼ੇ ਦੇ ਨਾਲ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਤਦ ਤੱਕ ਲਈ ਆਗਿਆ ਦਿਓ। Thank you very much.